ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਆ ਕਿ ਤੁਸੀਂ ਠੀਕ ਠਾਕ ਹੋਵੋਗੇ ਤੇ ਰੱਬ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਤੇ ਅਸੀਂ ਹੁਣ ਰੋਜ਼ ਇੱਕ ਵਲੌਗ ਪਾਇਆ ਕਰਾਂਗੇ। ਤੇ ਅੱਜ ਦਿਨ ਹੈਗਾ ਵਾ ਐਤਵਾਰ ਦਾ, ਤੇ ਐਤਵਾਰ ਸਾਨੂੰ ਆ ਛੁੱਟੀ। ਤੇ ਅਸੀਂ ਆਖਿਆ ਵੀ ਹਰ ਇੱਕ ਗੱਲ ਜਿਹੜੀ ਆ, ਜਿਹੜੇ ਸਾਨੂੰ ਪਸੰਦ ਕਰਦੇ ਆ, ਚਾਹੇ ਸਾਡੇ ਵੀਡੀਓ ਨੂੰ ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਉਹਨਾਂ ਦੇ ਨਾਲ ਹਰ ਇੱਕ ਵੀਡੀਓ ਜਿਹੜੀ ਆ ਅਸੀਂ ਸ਼ੇਅਰ ਕਰਨੀ ਆ, ਹਰ ਇੱਕ ਗੱਲ ਸ਼ੇਅਰ ਕਰਨੀ ਆ। ਤੇ ਅੱਜ ਦਿਨ ਹੈਗਾ ਸੀ ਐਤਵਾਰ ਦਾ, ਤੇ ਤੁਹਾਨੂੰ ਸਾਰਿਆਂ ਨੂੰ ਲਗਭਗ ਪਤਾ ਹੀ ਹੋਣਾ ਵਾ ਕਿ ਦਰਬਾਰ ਸਾਹਿਬ ਬੱਸਾਂ ਜਾਂਦੀਆਂ ਵਾ। ਹਰ ਐਤਵਾਰ ਵੱਖੋ ਵੱਖ ਪਿੰਡਾਂ ਤੋਂ ਸੰਗਤ ਜਾਂਦੀ ਆ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਤੇ ਚੁਪਹਿਰਾ ਸਾਹਿਬ। ਤੇ ਸਾਡੇ ਵੀ ਇੱਥੇ ਘਰ ਦੇ ਲਾਗੋਂ ਦੀ ਇੱਕ ਦੋ ਬੱਸ ਜਾਂਦੀ ਆ ਤੇ ਸ਼ਹੀਦਾਂ ਸਾਹਿਬ, ਤੇ ਉਹ ਸਵੇਰੇ ਜਾਂਦੀ ਆ ਜੀ ਇੱਥੋਂ ਤਕਰੀਬਨ ਬੱਸ 6, 6:15 ਵਜੇ ਚੱਲ ਜਾਂਦੀ ਆ। ਤੇ ਸਾਡੇ ਕੋਲ ਉੱਥੇ ਤੇ ਚਲੋ ਨਹੀਂ ਜਾਇਆ ਜਾਂਦਾ, ਕਿਉਂਕਿ ਸਕੂਲ ਜਾਈਦਾ ਐਤਵਾਰ, ਫਿਰ ਛੁੱਟੀ ਹੁੰਦੀ ਆ। ਐਤਵਾਰ ਫਿਰ ਥੋੜ੍ਹਾ ਬਹੁਤਾ ਕੰਮ ਹੁੰਦਾ ਪੈਂਡਿੰਗ ਪਿਆ, ਉਹ ਕਰਨਾ ਹੁੰਦਾ। ਤੇ ਇਹ ਆ ਵੀ ਗੁਰੂ ਮਹਾਰਾਜ ਨੇ ਚਲੋ ਥੋੜ੍ਹੀ ਬਹੁਤੀ ਸਾਡੀ ਸੇਵਾ ਲਾਈ ਆ ਕਿ ਜਿਹੜੀ ਸੰਗਤ ਬੱਸ ਦੇ ਵਿੱਚ ਆਉਂਦੀ ਆ ਤੇ ਉਹ ਸੰਗਤ ਦੀ ਜਿੰਨੀ ਸਾਡੀ ਸਰਧਾ ਵਾ ਥੋੜ੍ਹੀ ਬਹੁਤੀ ਚਾਹ ਪਾਣੀ ਦੀ, ਉਹ ਅਸੀਂ ਐਤਵਾਰ ਦੇ ਐਤਵਾਰ ਕਰੀਦੀ ਆ। ਤੇ ਸਾਡੀ ਮਹਾਰਾਜ ਨੇ ਡਿਊਟੀ ਲਾਈ ਆ। ਤੇ ਇਹ ਆ ਕਿ ਸਾਡੇ ਵਲੌਗ ਚੱਲਣ, ਸਾਡੀਆਂ ਵੀਡੀਓ ਚੱਲੇ, ਤੇ ਜਦੋਂ ਸਾਡੀ ਇਨਕਮ ਆਉਣ ਡਹਿ ਪਈ ਤੇ ਅਸੀਂ ਵੱਧ ਤੋਂ ਵੱਧ ਹੋਰ ਜਿਹੜੀ ਸੇਵਾ ਵਾ ਉਹ ਕਰਾਂਗੇ। ਤੇ ਕਿਉਂਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੁਹਾਨੂੰ ਪਤਾ ਹਰ ਇੱਕ ਦੀ ਮਨੋਕਾਮਨਾ ਪੂਰੀ ਕਰਦਾ, ਤੇ ਸਾਡੀ ਵੀ ਮਹਾਰਾਜ ਕਰਨਗੇ। ਤੇ ਤੁਸੀਂ ਇਹ ਆ ਕਿ ਵੱਧ ਤੋਂ ਵੱਧ ਵਲੌਗ ਜਿਹੜਾ ਸ਼ੇਅਰ ਕਰ ਦਿਆ ਕਰੋ, ਤੇ ਇੰਨੇ ਨਾਲ ਇਹ ਆ ਕਿ ਸਾਡੇ ਵੀ ਚਲੋ ਇਨਕਮ ਆਉਣ ਡਹਿ ਪਊਗੀ, ਤੇ ਅਸੀਂ ਵੀ ਗੁਰੂ ਮਹਾਰਾਜ ਦੀ ਵੱਧ ਚੜ੍ਹ ਕੇ ਸੇਵਾ ਕਰਿਆ ਕਰਾਂਗੇ। ਤੇ ਹਰ ਐਤਵਾਰ ਹੀ ਜੋ ਸਾਡੇ ਕੋਲ ਗਰੀਬ ਬੰਦਿਆਂ ਕੋਲ ਮਾੜੀ ਮੋਟੀ ਸੇਵਾ ਹੁੰਦੀ, ਉਹ ਅਸੀਂ ਜ਼ਰੂਰ ਕਰਦੇ ਹਾਂ। ਤੇ ਤੁਸੀਂ ਵੀ ਸੇਵਾ ਕਰਿਆ ਕਰੋ। ਤੇ ਜਿੱਦਣ ਦੀ ਅਸੀਂ ਸੇਵਾ ਡਏ ਆਂ ਕਰਨ, ਉਦਣ ਦਾ ਚਲੋ ਸਾਨੂੰ ਬੜਾ ਨਾ ਸਕੂਨ ਜਿਹਾ ਮਿਲਦਾ ਕਿ ਅਸੀਂ ਗੁਰੂ ਮਹਾਰਾਜ ਦੀ ਸੇਵਾ ਕਰਦੇ ਆਂ। ਤੇ ਹੁਣ ਜਦੋਂ ਸਵੇਰੇ ਉਹ ਇੱਥੋਂ 6:15 ਵਜੇ ਜਾਂਦੇ ਆ ਤੇ ਸ਼ਾਮੀਂ 6:15 ਵਜੇ ਆਉਂਦੇ ਆ। ਤੇ ਜਦੋਂ ਉਹਨਾਂ ਨੇ ਵਾਪਸੀ ਆਉਣਾ ਵਾ, ਉਦੋਂ ਅਸੀਂ ਫੇਰ ਜਾਂਦੇ ਆਂ ਆਪਣੇ ਇੱਥੇ ਸੜਕ 'ਤੇ, ਤੇ ਜੋ ਸਾਡੇ ਕੋਲ ਚਾਹ ਪਾਣੀ ਦਾ ਹੁੰਦਾ, ਉਹ ਅਸੀਂ ਕਰਦੇ ਆਂ। ਤੇ ਅਸੀਂ ਵੀ ਇਹੋ ਕਹਿਣ ਡਏ ਆਂ ਕਿ ਮਹਾਰਾਜ ਸਾਡੀ ਵੀ ਸੁਣ, ਸਾਡੇ ਵਲੌਗ ਜਿਹੜੇ ਚੱਲਣ, ਵੀਡੀਓ ਚੱਲੇ ਤੇ ਇਨਕਮ ਡਹਿ ਪਏ ਆਉਣ, ਤੇ ਫੇਰ ਅਸੀਂ ਵੱਧ ਚੜ੍ਹ ਕੇ ਸੇਵਾ ਜਿਹੜੀ ਆ ਜ਼ਰੂਰ ਕਰਾਂਗੇ। ਤੇ ਅੱਜ ਤੁਹਾਨੂੰ ਇਸੇ ਕਰਕੇ ਅਸੀਂ ਵਲੌਗ ਬਣਾਇਆ ਕਿ ਤੁਸੀਂ ਸਾਡੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਵੱਧ ਤੋਂ ਵੱਧ ਸਪੋਰਟ ਕਰਿਓ। ਤੇ ਨਹੀਂ ਤੇ ਉੱਦਾਂ ਸਾਡਾ ਵੀਡੀਓ ਬਣਾਉਣ ਦਾ ਕੋਈ ਮਕਸਦ ਨਹੀਂ ਸੀ, ਕਿਉਂਕਿ ਜਿਹੜੀ ਸੇਵਾ ਕਰੀਦੀ ਉਹ ਕਿਸੇ ਨੂੰ ਦੱਸੀ ਦੀ ਨਹੀਂ ਆ। ਪਰ ਇਹ ਆ ਕਿ ਅਸੀਂ ਤਾਂ ਵਲੌਗ ਬਣਾਇਆ ਕਿ ਤੁਸੀਂ ਸਾਡੀ ਵੀਡੀਓ ਜਿਹੜੀ ਆ ਉਹ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਹੁਣ ਤੁਹਾਨੂੰ ਵਿਖਾਲਦੇ ਆਂ ਜੀ ਬਾਬਾ ਜੀ ਦੀ ਜਦੋਂ ਬੱਸ ਆਉਂਦੀ ਆ, ਸੰਗਤ ਆਉਂਦੀ ਆ, ਉਦੋਂ ਤੁਹਾਨੂੰ ਅਸੀਂ ਦਰਸ਼ਨ ਜ਼ਰੂਰ ਕਰਾਵਾਂਗੇ ਬੱਸ ਦੇ ਤੇ ਸੰਗਤ ਦੇ। ਲਓ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਹਾਂ, ਚੱਲੀਏ, ਸੇਵਾ ਕਰੀਏ। ਤੇ ਆਹ ਅਸੀਂ ਚੁੱਕ ਲਈ ਜੀ ਡਿੱਗੀ ਚਾਹ ਵਾਲੀ, ਤੇ ਆਹ ਗਲਾਸੀਆਂ, ਤੇ ਨਾਲ ਵਿੱਚ ਅਸੀਂ ਲੈ ਲਿਆ ਜੀ ਖਾਣ ਪੀਣ ਦਾ ਸਮਾਨ। ਤੇ ਇੱਧਰ ਸਾਡੇ ਸੇਵਾਦਾਰ ਹੋ ਗਏ ਆ ਜੀ ਤਿਆਰ।
ਇੱਕ ਮੁੰਡਾ ਸਾਡਾ ਉੱਧਰੋਂ ਆਉਂਦਾ।
ਤੇ
ਜਿੰਦਾ ਕਿੱਥੇ ਆ? ਤੂੰ ਕਹਿੰਦਾ ਆ ਗਿਆ।
ਸਰਤਾਜ ਇੱਧਰ ਖਲੋਤਾ। ਚਲੋ। ਤੇ ਜਿੰਦਾ ਆਉਣ ਵਾਲਾ, ਉਹ ਮੋਟਰਸਾਈਕਲ ਤੇ ਬੈਠਾ, ਸ਼ਾਇਦ ਉਹ ਆਉਣ ਵਾਲਾ। ਤੇ ਚਲੋ ਆ ਜਾਓ ਤੁਸੀਂ।
ਚੱਲੀਏ ਆਪਣੇ ਨਵੇਂ ਪੁਲ ਤੇ।
ਤੇ ਚਲੋ। ਆਹ ਜੀ ਨਿੱਕਾ ਸੇਵਾਦਾਰ ਸਾਡਾ ਗਾੜੀ ਗਾੜੀ ਜਾਣ ਡਿਆ। ਤੇ ਆਹ ਜੀ ਸਾਡਾ ਉਦੋਂ ਵੱਡਾ ਸੇਵਾਦਾਰ ਤੇ ਬੀਬੀ ਸਰਬਜੀਤ ਕੌਰ। ਤੇ ਮੈਂ ਆਪਣੀ ਤੇ ਹੁਣ ਮੈਂ ਵੀਡੀਓ ਬਣਾਉਣ ਡਿਆ। ਤੇ
ਬਾਕੀ ਫੈਮਿਲੀ ਸਾਡੀ ਜਾਂਦੀ ਹੁੰਦੀ ਸੇਵਾ ਕਰਨ ਤੇ ਉਹ ਗਈ ਵਾਂਢੇ।
ਉਹ ਅੱਜ ਵਾਂਢੇ ਗਈ ਫੈਮਿਲੀ। ਤੇ ਉਹ ਸਾਹਮਣੇ ਜਾਣਾ ਜੀ ਅਸੀਂ, ਤੇ ਬਾਕੀ ਤੁਹਾਨੂੰ ਉੱਥੇ ਵਿਖਾਲਦੇ ਆਂ ਜੀ ਪਹੁੰਚ ਕੇ ਵੀਡੀਓ। ਤੇ ਲੱਗੇ ਆਂ ਜੀ ਚੜ੍ਹਾਈ ਚੜ੍ਹਨ। ਆਈ ਸ਼ਾਬਾਸ਼ ਜੀ। ਇਹ ਚੜ੍ਹਾਈ ਚੜ੍ਹੀਏ ਤੇ ਆਹ ਚੜ੍ਹਾਈ ਸਰਬਜੀਤ ਵੀ ਚੜ੍ਹ ਕੇ ਆਉਣ ਲੱਗੀ ਹੁਣ। ਚੱਲ ਸਰਬ। ਬੜੀ ਔਖੀ ਚੜ੍ਹਾਈ ਚੜ੍ਹੀ ਆ ਜੀ। ਤੇ ਅਸੀਂ ਪਹੁੰਚ ਗਏ ਰੋਡ ਤੇ। ਤੇ ਆਹ ਵਾ ਜੀ ਰੋਡ ਬਣ ਡਿਆ ਜਿਹੜਾ ਹਾਈਵੇ। ਇੱਧਰ ਵੇਖੋ ਟਰੱਕ ਟਰੁੱਕ ਜੋ ਵੀ ਲੱਗੇ ਆ।
ਅਜੇ اینا اچا ਹੋਰ ਜਾਣਾ ਜੀ। ਤੇ
ਪਾਪਾ ਜੀ।
ਹਾਂਜੀ।
ਚਾਚੂ ਵੀ ਆ ਗਏ।
ਚਾਚੂ ਆ ਗਏ ਤੇ ਚਾਚੂ ਆਉਣ ਡੇ ਆ, ਉਹ ਤੁਰੇ ਆਉਣ ਡੇ ਉਹ ਵੀ। ਹਾਂ। ਇਹ ਜੀ ਆਪਣੇ ਚਾਚੇ ਨੂੰ ਆਵਾਜ਼ਾਂ ਡੇ ਮਾਰਨ, ਕਿਉਂਕਿ ਅਜ ਸਾਡੀ ਦੂਜੀ ਜਿਹੜੀ ਛੋਟੀ ਫੈਮਿਲੀ ਆ, ਉਹ ਸਾਡੇ ਵਿੱਚ ਨਹੀਂ ਗੀ, ਉਹ ਗਏ ਆ ਵਾਂਢੇ। ਤੇ ਉਦਾਂ ਅਸੀਂ ਵੀ ਸਾਰੇ ਜਣੇ ਆਪੋ ਆਪਣੀ ਸੇਵਾ ਵੰਡ ਲੈਂਦੇ ਆ ਤੇ ਸੇਵਾ ਕਰੀ ਦੀ। ਤੇ ਅੱਜ ਸਾਨੂੰ ਇਹ ਹੁਣ ਦੂਜੇ ਚਾਚੇ ਨੂੰ ਆਵਾਜ਼ਾਂ ਮਾਰਨ ਡੇ ਵੀ ਜਲਦੀ ਆ ਜਾਓ, ਆ ਜਾਓ, ਆ ਜਾਓ। ਏਕਮ ਆਉਣ ਲੱਗੇ, ਆ ਜਾਂਦੇ, ਆ ਜਾਓ।
ਆ ਜਾਓ ਪੁੱਤ ਤੁਸੀਂ, ਆ ਜਾਓ, ਆ ਜਾਓ।
ਮੀਂਹ ਬੜਾ ਪਿਆ, ਚਿੱਕੜ ਹੋਇਆ ਉਦਾਂ। ਸਰਬ, ਉਧਰ ਵੇਖ, ਪਿੱਛੇ ਵੇਖ, ਉਹ ਕੀ ਕਰਨ ਡਿਆ।
ਆ ਜਾਓ, ਆ ਜਾਓ ਏਕਮ।
ਉਹ ਗੱਤਕਾ ਡਿਆ ਈ ਖੇਡਣ।
ਦੋਹਰੀ ਡਾਰੀ ਨਾ ਸੁੱਟਦੀਂ ਪੁੱਤ।
ਆ ਜੀ ਜਿੰਮੂ, ਜਿੰਮੂ।
ਜਿੰਮੂ ਨਾਲ।
ਜਿੰਮੂ ਵੀ ਆ ਗਿਆ ਜੀ ਸਾਡੇ ਨਾਲ ਬਾਬਾ ਜੀ ਦੀ ਸੰਗਤ ਦੇ ਦਰਸ਼ਨ ਕਰਨ। ਤੇ ਆਹ ਜਿਹੜਾ ਨਾ ਸਾਡਾ ਬੰਦਾ ਬੜਾ ਖਰਾਬ ਵਾ। ਲੈ, ਕਰਤੀ ਨਾ ਨਿਆਣਿਆਂ ਵਾਲੀ ਗੱਲ, ਦੌੜ ਗਿਆ ਇਹ। ਤੇ ਇੱਧਰ ਆ ਜੀ ਪੁਲ ਬਣ ਡਿਆ ਜਿਹੜਾ।
ਕਿੰਨਾ ਨੀਵਾਂ ਪੈਂਦਾ ਥੱਲੇ।
ਇੱਧਰ ਵੇਖੋ, ਤੁਹਾਨੂੰ ਵਿਖਾਲਦੇ ਆਂ ਕਿੰਨਾ ਨੀਵਾਂ ਵਾ। ਇੰਨਾ ਉੱਚਾ ਹੋ ਗਿਆ ਜੀ, ਵੇਖੋ, ਵੇਖੋ, ਉਹ ਪੈਲੀ ਥੱਲੇ ਜੇ ਤੇ ਆ 10-12 ਫੁੱਟ ਉੱਚਾ ਹੋ ਗਿਆ। ਤੇ ਉਹ ਸਾਡਾ ਪਿੰਡ ਆ ਜੀ। ਭਾਈ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਜੇ? ਇਹ ਸਾਡਾ ਸੇਵਾਦਾਰ ਲੜ ਕੇ ਸੇਵਾ ਕਰਦਾ ਹੁੰਦਾ। ਹਾਂ। ਫਾਈਨਲੀ ਪਹੁੰਚ ਗਏ ਅਸੀਂ ਪੁਲ ਦੇ ਲਾਗੇ ਤੇ ਸਰਬ ਰਹਿ ਗਈ ਪਿੱਛੇ। ਤੇ ਇਹ ਆ ਜੀ ਜਿਹੜਾ ਪੁਲ ਬਣ ਡਿਆ ਤੇ ਬੱਸ ਵੀ ਆ ਗਈ ਆ ਤੇ ਬੱਸ ਵੀ ਤੁਹਾਨੂੰ ਵਿਖਾਉਂਦੇ ਆ। ਇੱਥੇ ਰੱਖ ਦਈਏ ਡਿੱਗੀ।
ਇੱਥੇ ਬਹਿ ਜਾਈਏ।
ਤੇ ਬੱਸ ਇੱਧਰੋਂ ਆਉਂਦੀ ਆ, ਉਹ ਬੱਸ ਅਜੇ ਦੂਰ ਹਟਵੀਂ ਆ ਥੋੜ੍ਹੀ, ਆਉਣ ਡਈ ਆ। ਤੇ ਸਰਬ ਕਿੱਦਾਂ ਲੰਘ ਆਏ ਗਾਰੇ ਥਾਣੀ? ਪੈਰ ਤੇ ਨਹੀਂ ਲਿਬੜੇ?
ਪਾਣੀ ਬੜਾ ਹੋ ਗਿਆ।
ਮੀਂਹ ਦੇ ਕਰਕੇ ਸਾਡਾ ਰਾਹ ਖਰਾਬ ਹੋ ਗਿਆ ਥੋੜ੍ਹਾ।
ਸਾਡੀ ਆ ਗਈ ਜੀ ਸੰਗਤ ਬਾਬਾ।
ਤੇ ਸਾਡੀ ਆ ਗਈ ਸੰਗਤ, ਉਹ ਵੇਖੋ ਜੀ ਬੱਸ ਆਉਣ ਡਈ ਆ। ਤੇ
ਚਲੋ।
ਜਿੰਮੋ, ਸਾਈਡ ਤੇ ਹੋ ਜਾ ਹੁਣ।
ਪਰੇ ਰਹਿ ਤੂੰ।
ਉਧਰ ਵੀ ਭੱਜ ਕੇ ਵੜਿਆ।
ਪਰੇ ਰਹਿ।
ਤੇ ਆ ਗਈ ਜੀ ਬੱਸ। ਲਓ ਜੀ, ਹਾਰਨ ਮਾਰਤਾ ਬੱਸ ਨੇ ਤੇ ਆ ਗਏ ਅਸੀਂ।
ਲਓ ਜੀ, ਆਹ ਆ ਗਈ ਜੇ ਬੱਸ ਯਾਤਰਾ। ਲਓ। ਸੰਗਤ ਆ ਗਈ ਆ ਜੀ। ਏਕਮ, ਕਿੱਦਾਂ ਫੇਰ?
ਠੀਕ ਆ।
ਠੀਕ ਆ। ਆਹੋ। ਆ ਜੀ, ਕਰੋ ਦਰਸ਼ਨ ਸੰਗਤ ਸਾਰੀ ਦੇ। ਬੋਲ ਲਾ ਕੁਛ ਬੋਲਣਾ ਤੇ। ਬਸ, ਬੱਸ 'ਚ ਤੇ ਬੈਠਾ ਤੂੰ। ਮੈਂ ਤੇ ਆਖਿਆ ਸਾਡਾ ਹੀ ਏਕਮ ਸ਼ੈਤਾਨ ਹੋਇਆ, ਸਾਰੇ ਏਕਮ ਹੁੰਦੇ ਏਦਾਂ ਦੇ। ਚਾਹ ਪੀ ਕੇ ਚੱਲ ਜੀਂ। ਚਾਹ। ਓਏ ਓਏ।
ਚੱਲ ਡਿੱਗਣ ਦੇ, ਮੈਂ ਨਾ ਰਹਿਣ ਦੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਲਓ ਜੀ।
ਉਹ ਕੁੜੀ ਨੂੰ ਐ ਨਹੀਂ, ਕੁੜੀ ਨੂੰ ਐ ਕਰਦੀ।
ਲਓ ਜੀ, ਚਾਹ ਪਾਣੀ ਦਿੱਤਾ ਛਕਾ ਤੇ ਸੰਗਤ ਚੱਲ ਗਈ ਆ ਤੇ ਸਾਡੀ ਸੰਗਤ ਇੱਥੇ ਖਲੋਤੀ ਆ ਜੀ। ਅਸੀਂ ਵੀ ਚੱਲੀਏ ਹੁਣ ਘਰ ਨੂੰ। ਚੱਲੀਏ ਜੀ ਸਰਬ? ਚਲੋ ਜੀ। ਬਾਬਾ ਦੀਪ ਸਿੰਘ ਜੀ ਦੇ ਸੰਗਤ ਦੇ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਹੋ ਗਏ ਆ ਜੀ। ਤੇ ਸਾਡੀ ਜਿਹੜੀ ਵੀਡੀਓ ਵਾ, ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ। ਤੇ ਜਿੱਦਣ ਸਾਡੀ ਇਨਕਮ ਆ ਗਈ, ਉਦਣ ਅਸੀਂ ਵੱਧ ਚੜ੍ਹ ਕੇ ਫਿਰ ਬਾਬਾ ਜੀ ਦੀ ਸੇਵਾ ਕਰਾਂਗੇ ਸੰਗਤ ਦੀ। ਤੇ
ਉਹ ਵੀ ਰਲ ਮਿਲ ਕੇ ਤੁਸੀਂ ਥੋੜਾ ਜਿਹਾ ਸਾਡਾ ਵਾਚ ਟਾਈਮ ਪੂਰਾ ਕਰ
ਕਿਉਂਕਿ ਸਾਡਾ ਰਹਿ ਗਿਆ ਵਾਚ ਟਾਈਮ ਪੂਰਾ ਹੋਣ ਵਾਲਾ, ਤੇ ਵਾਚ ਟਾਈਮ ਪੂਰਾ ਹੋ ਗਿਆ।
ਰਲ ਮਿਲ ਕੇ।
ਤੇ ਬਾਕੀ ਇਹ ਆ ਕਿ ਵੀਡੀਓ ਸ਼ੇਅਰ ਕਰਿਓ ਤੇ ਵੱਧ ਚੜ੍ਹ ਕੇ ਇੱਕ ਦੂਜੇ ਨੂੰ ਸ਼ੇਅਰ ਕਰ ਦਿਓ ਤੇ ਜਿਹੜੀ ਸਾਡੀ ਇਨਕਮ ਲੱਗ ਜੇ।
ਸ਼ੇਅਰ ਕਰਿਆ ਕਰੋ।
ਤੇ ਬਾਕੀ ਇਹ ਆ ਕਿ ਸਾਨੂੰ ਤੁਹਾਡੇ ਸਹਾਰੇ ਦੀ ਲੋੜ ਆ ਤੇ ਬਾਬਾ ਦੀਪ ਸਿੰਘ ਦੇ ਸਹਾਰੇ ਦੀ ਲੋੜ ਆ। ਤੇ ਇਹ ਆ ਕਿ ਉਮੀਦ ਆ ਕਿ ਤੁਹਾਨੂੰ ਸੰਗਤ ਦੇ ਦਰਸ਼ਨ ਕਰਕੇ ਵਧੀਆ ਲੱਗਾ ਹੋਊਗਾ। ਜਿਹਨੂੰ ਵਧੀਆ ਲੱਗਾ, ਉਹ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।